ਜਾਂਦਾ ਹੈ, ਠੀਕ ਹੈ ਨਾ? ਤੁਹਾਡੇ ਕੋਆਪਰੇਸ਼ਨ ਬਿਨਾਂ ਸਾਡਾ ਕੀ ਹੋਣਾ? ਕੋਆਪਰੇਸ਼ਨ ਤੇ ਬਹੁਤ ਸਾਰੀ ਹੈ।
ਅਸੀਂ ਉਸੇ ਗਾਈਡਲਾਈਨ 'ਤੇ ਚੱਲੇ ਹਾਂ ਜੋ ਤੁਸੀਂ ਦਿੱਤੀ ਹੈ।
ਕੋਈ ਨਹੀਂ, ਸਾਡੇ ਅਫਸਰਾਂ ਹੋ ਜਾਏਗੀ, ਸੈਂਟਰਲੀ ਕਰ ਦਾਂਗੇ, ਪੂਰੇ ਫੰਕਸ਼ਨ ਕਰ ਦਾਂਗੇ, ਕਰਨਾ ਕਰਨਾ। ਸੈਂਟਰਲੀ ਹੋ ਜਾਏਗੀ, ਸੈਂਟਰਲੀ ਇੱਕ ਫੰਕਸ਼ਨ ਚ ਚਾਰ ਵੀ ਫੰਕਸ਼ਨ ਸਾਡੇ ਕੋਲ ਸੈਂਟਰਲੀ ਹੋ ਜਾਏਗੀ।
ਕੋਈ ਸਾਨੂੰ ਕੋਈ ਬੱਤੀ
ਸੈਂਟਰਲੀ ਕਰਾ ਲੈਂਦੇ ਹਾਂ। ਬਹੁਤ ਮਿਹਰਬਾਨੀ ਤੁਹਾਡੀ ਭਾਈ।
ਸਾਡਾ ਉਹ ਤੇ ਦਿਓ ਪੈਨ ਦਾ ਉਹ ਕਿੱਥੇ
ਵੀਰ ਬਜਰੰਗੀ, ਹਰ ਹਰ ਮਹਾਦੇਵ। भारत माता की, भारत माता की, भारत माता की ਜੈ। ਕਰੇ ਵੀਰ ਬਜਰੰਗੀ, ਹਰ ਹਰ ਮਹਾਦੇਵ।
ਹਾਂਜੀ ਭਾਜੀ, ਅੱਜ ਕੀ ਕਾਰਨ ਤੁਹਾਨੂੰ ਲਿਖਿਆ ਗਿਆ?
ਅੱਜ ਤੈਅਸ਼ੁਦਾ ਪ੍ਰੋਗਰਾਮ ਦੇ ਤਹਿਤ ਪਿਛਲੇ ਦਿਨੀਂ ਜਿਸ ਤਰ੍ਹਾਂ ਆਤੰਕੀ ਗੁਰਪਤਵੰਤ ਸਿੰਘ ਪੰਨੂ ਨੇ ਇੱਕ ਬਿਆਨ ਦਿੱਤਾ ਸੀਗਾ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਪ੍ਰਤਿਮਾ ਨੂੰ ਆਪਾਂ ਕਸ਼ਤੀਗ੍ਰਸਤ ਕਰਾਂਗੇ, ਔਰ ਉਹਨੇ ਉਸ ਗੱਲ ਨੂੰ ਪਕਾਇਆ ਵੀ। ਦੂਸਰੇ ਦਿਨ ਦੋ ਜਿਹੜੀਆਂ ਪ੍ਰਤਿਮਾ ਸੀਗੀਆਂ ਉਹ ਕਸ਼ਤੀਗ੍ਰਸਤ ਕੀਤੀਆਂ, ਤੇ ਅਸੀਂ ਉਹ ਬਿਆਨ ਦਿੱਤਾ ਸੀਗਾ ਕਿ 14 ਤਰੀਕ ਨੂੰ ਦਿਨ ਸੋਮਵਾਰ ਅਸੀਂ ਗੁਰਪਤਵੰਤ ਸਿੰਘ ਪੰਨੂ ਦਾ ਪੁਤਲਾ ਬਣਾ ਕੇ ਖੋਤੇ ਤੇ ਬਿਠਾ ਕੇ ਉਹਦਾ ਆਪਣੇ ਦਫ਼ਤਰ ਤੋਂ ਲੈ ਕੇ ਲਾਈਟਾਂ ਵਾਲੇ ਚੌਂਕ ਤੱਕ ਲੈ ਜਾ ਕੇ ਉੱਥੇ ਉਹਨੂੰ ਅਗਨੀ ਭੇਟ ਕਰਾਂਗੇ। ਲੇਕਿਨ ਪ੍ਰਸ਼ਾਸਨ ਨੇ ਸਾਨੂੰ ਇਸ ਗੱਲ ਦਾ ਯਕੀਨ ਦਵਾਇਆ ਕਿ ਜਿੰਨੀ ਵੀ ਪ੍ਰਤਿਮਾ ਪਠਾਨਕੋਟ ਸ਼ਹਿਰ 'ਚ ਚਾਰ ਲੱਗੀਆਂ ਨੇ, ਉਹਨਾਂ ਦੀਆਂ ਦੇਖ ਰੇਖ ਵਾਸਤੇ ਫੋਰਸ ਜਿਹੜੀ ਉੱਥੇ ਪੱਕੀ ਤੈਨਾਤ ਕੀਤੀ ਗਈ ਹੈ, ਜਿਹਦੇ ਕਾਰਨ ਅਸੀਂ ਜਿਹੜਾ ਉਹ ਪੁਤਲਾ ਫੂਕਣ ਦਾ ਪ੍ਰੋਗਰਾਮ ਸੀਗਾ ਉਹਨੂੰ ਕੈਂਸਲ ਕੀਤਾ। ਔਰ ਦੂਸਰਾ, ਪੰਨੂ ਨੂੰ ਇਹ ਗੱਲ ਦਾ ਅਸੀਂ ਚੇਤਾਵਨੀ ਦਿੰਦੇ ਹਾਂ, ਸੁਚੇਤ ਕਰਨੇ ਆ ਕਿ ਜਿਹੜੀ ਵੀ ਉਹਨੇ ਗੱਲ ਕਰਨੀ ਹੈ ਉਹ ਇੱਕ ਵਾਰ ਹਿੰਦੁਸਤਾਨ ਆ ਕੇ ਕਰੇ ਔਰ ਉਹਦੇ ਬਾਅਦ ਦੇਖੇ ਕਿ ਉਹਦਾ ਰਿਜ਼ਲਟ ਕੀ ਹੈ। ਵਿਦੇਸ਼ਾਂ 'ਚ ਬੈਠ ਕੇ ਨੌਜਵਾਨ ਪੀੜ੍ਹੀ ਨੂੰ ਗੁੰਮਰਾਹ ਕਰਕੇ, ਲਾਲਚ ਦੇ ਕੇ, ਉਹ ਜਿਸ ਤਰੀਕੇ ਦੇ ਨਾਲ ਪ੍ਰਲੋਭਨ ਦੇ ਕੇ ਕੰਮ ਕਰਾ ਰਿਹਾ, ਉਹ ਇੱਕ ਕਾਇਰਤਾਪੂਰਨ ਹਰਕਤ ਹੈ। ਉਹ ਕਿਤੇ ਵੀ ਕਿਸੇ ਵਧੀਆ ਬੰਦੇ ਦੀ ਨਿਸ਼ਾਨੀ ਨਹੀਂ ਹੈ। ਦੂਸਰਾ, ਸਰਕਾਰਾਂ ਨੂੰ ਅਸੀਂ ਪਹਿਲੇ ਵੀ ਇਹ ਗੱਲ ਕਹੀ ਹੈ, ਹੁਣ ਦੁਬਾਰਾ ਕਹਿ ਰਹੇ ਹਾਂ ਕਿ ਜਿਹੜੀ ਵੀ ਸਰਕਾਰ, ਜਿਹੜੀ ਵੀ ਏਜੰਸੀ ਗੁਰਪਤਵੰਤ ਸਿੰਘ ਪੰਨੂ ਨੂੰ ਬਾਹਰੋਂ ਲਿਆਂਦੀ ਹੈ, ਉਹਦਾ ਖਰਚਾ ਜਿਹੜੀ ਹੈ ਉਹ ਸ਼ਿਵ ਸੈਨਾ ਹਿੰਦ ਬੀਅਰ ਕਰੇਗੀ। ਇਹ ਗੱਲਾਂ ਰਾਸ਼ਟਰੀ ਲੈਵਲ ਤੇ ਸ਼੍ਰੀ ਨਿਸ਼ਾਂਤ ਸ਼ਰਮਾ ਹੋ ਚੁੱਕੇ ਨੇ। ਅਗਰ ਉਹ ਕਹਿਣਗੇ ਤੇ ਅਸੀਂ ਉਹ ਸਹਿਯੋਗੀ ਬਣਨ ਨੂੰ ਵੀ ਤਿਆਰ ਹਾਂ, ਲੇਕਿਨ ਸਰਕਾਰਾਂ ਨੂੰ ਚਾਹੀਦਾ ਹੈ, ਜਿਸ ਤਰ੍ਹਾਂ 26/11 ਦਾ ਮੁਲਜ਼ਮ ਜਿਹੜਾ ਮਾਸਟਰਮਾਈਂਡ ਉਹ ਹਿੰਦੁਸਤਾਨ ਅਮਰੀਕਾ ਤੋਂ ਲਿਆਂਦਾ ਗਿਆ, ਉਸੇ ਤਰੀਕੇ ਦੇ ਨਾਲ ਇਹਨੂੰ ਵੀ ਹਿੰਦੁਸਤਾਨ ਲਿਆਇਆ ਜਾਏ ਔਰ ਹਿੰਦੁਸਤਾਨ ਦੀ ਜਿਹੜੀ ਕਾਨੂੰਨ ਵਿਵਸਥਾ ਹੈ, ਉਹਦੇ ਅਕੋਰਡਿੰਗ ਇਹਦੇ ਤੇ ਜਿਹੜਾ ਉਹ ਪਰਚੇ ਦਰਜ ਹੋਣੇ ਚਾਹੀਦੇ।
ਅੱਜ ਔਰ ਜਿਵੇਂ ਕਿ ਇਹਨਾਂ ਦੱਸਿਆ ਕਿ ਅੱਤਵਾਦੀ ਪੰਨੂ ਨਾਂ ਦਾ ਕੋਈ ਬੰਦਾ ਹੈ ਜੋ ਕਿ ਆਏ ਦਿਨ ਪੰਜਾਬ ਨੂੰ ਗਲਤ ਬਿਆਨ ਦੇ ਕੇ ਪੰਜਾਬ ਦੇ ਨੌਜਵਾਨ ਪੀੜ੍ਹੀ ਨੂੰ ਗਲਤ ਰਾਹ ਤੇ ਪਾ ਰਿਹਾ ਹੈ। ਅਸੀਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਾਂਗੇ ਕਿ ਜਲਦ ਤੋਂ ਜਲਦ ਉਹਨੂੰ ਵੀ ਇੰਡੀਆ ਲਿਆਂਦਾ ਜਾਵੇ ਔਰ ਉਹਦੇ ਤੇ ਵੀ ਬਣਦੀ ਜਿਹੜੀ ਭਾਰਤ ਦੇ ਅਨੁਸਾਰ ਕਾਰਵਾਈ ਹੈ ਕਾਨੂੰਨੀ, ਉਹ ਕੀਤੀ ਜਾਵੇ।